ਅਮਲ ਕੀਤਾ ਨਾ ਭੈਣ ਦੇ ਕਹਿਣ ਉੱਤੇ, ਅਮਲ ਕੀਤਾ ਨਾ ਭੈਣ ਦੇ ਕਹਿਣ ਉੱਤੇ, ਮਾਣ ਮਤਾ ਉਹ ਭਰਿਆ ਹੰਕਾਰ ਦਾ ਏ, ਮਾਣ ਮਤਾ ਉਹ ਭਰਿਆ ਹੰਕਾਰ ਦਾ ਏ। ਹਾਂ,
ਮਿੱਟੀ ਵਿੱਚ ਮਿਲਾਵਣਾ ਅਨੰਦਪੁਰ ਨੂੰ, ਅਨੰਦਪੁਰ ਨੂੰ,
ਓ ਅਨੰਦਪੁਰ ਨੂੰ ਮਿੱਟੀ ਵਿੱਚ ਮਿਲਾਵਣਾ, ਅਨੰਦਪੁਰ ਨੂੰ ਮਿੱਟੀ ਵਿੱਚ ਮਿਲਾਵਣਾ, ਅਨੰਦਪੁਰ ਨੂੰ। ਏਦਾਂ ਫੌਜ ਨੂੰ ਪਿਆ ਕਰਦਾ ਏ, ਏਦਾਂ ਫੌਜ ਨੂੰ ਪਿਆ ਲਲਕਾਰਦਾ ਏ। ਹਾਂ, ਪੱਥੇ ਵਿੱਚ ਕਰੁੰਡੀਏ ਸ਼ੋਰ ਪਾਉਂਦੇ, ਸ਼ੋਰ ਪਾਉਂਦੇ, ਸ਼ੋਰ ਪਾਉਂਦੇ। ਪੱਥੇ ਵਿੱਚ ਕਰੁੰਡੀਏ ਸ਼ੋਰ ਪਾਉਂਦੇ, ਪੱਥੇ ਵਿੱਚ ਕਰੁੰਡੀਏ
ਸ਼ੋਰ ਪਾਉਂਦੇ।
ਉਹਦੀ ਢਾਕ ਦੇ ਰੋਪ ਤਲ
ਵਾਰਦਾ ਏ,
ਉਹਦੀ ਢਾਕ ਤੇ ਰੋਪ ਤਲ ਵਾਰਦਾ ਏ। ਹਾਂ,
ਵਾਹ ਬਈ ਵਾਹ, ਜੀਂਦੇ ਰਹੋ ਦੋਸਤੋ, ਜੀਂਦੇ ਰਹੋ।
ਦੇ ਕੇ ਹੁਕਮ ਸਵੇਰੇ ਤੋਂ ਕੂਚ ਕੀਤਾ,
ਜੀਓ ਜੀਓ।
ਦੇ ਕੇ ਹੁਕਮ, ਹੋ ਦੇ ਕੇ ਹੁਕਮ ਸੰਧੌਰੇ ਤੋਂ ਕੂਚ ਕੀਤਾ। ਉਸ ਤੇ ਨੂਰ ਜੀ ਹੱਥ ਸਰਕਾਰ ਦਾ ਏ।
ਵਾਹ ਬਈ ਵਾਹ, ਜੀਂਦੇ ਰਹੋ, ਜੀਂਦੇ ਰਹੋ। ਠੀਕ ਹੈ।
ਦੇ ਕੇ ਹੁਕਮ ਸਡੌਰੇ ਤੋਂ
ਕੂਚ ਕੀਤਾ, ਕੂਚ ਕੀਤਾ, ਕੂਚ ਕੀਤਾ। ਦੇ ਕੇ ਹੁਕਮ ਸੰਢੌਰੇ ਤੋਂ ਕੂਚ ਕੀਤਾ, ਦੇ ਕੇ ਹੁਕਮ ਸੰਢੌਰੇ ਤੋਂ ਕੂਚ ਕੀਤਾ।
ਉਸ ਤੇ ਨੂਰ ਜੀ ਹੱਥ
ਸਰਕਾਰ ਦਾ ਏ, ਉਸਤੇ ਨੂਰ ਜੀ ਹੱਥ ਸਰਕਾਰ ਦਾ ਏ,
ਉਸ ਉਸ ਤੇ ਨੂਰ ਜੀ ਹੱਥ ਸਰ।
ਕਾਰ ਦਾ ਏ। ਹਾਂ।
ਇੱਕ ਵਾਰ ਸਾਰੀ ਸੰਗਤ ਰਸਨਾ ਪਵਿੱਤਰ ਕਰੋ ਤੇ ਗੱਜ ਕੇ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ।
ਨਿਯਤ ਕੀਤਾ ਹੋਇਆ ਸਮਾਂ ਪੂਰਾ ਹੋ ਰਿਹਾ, ਅਸੀਂ ਤੁਹਾਡੇ ਕੋਲੋਂ ਖੁਸ਼ੀ ਲੈ ਰਹੇ ਹਾਂ। ਇਸ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਾਂ ਕਿ ਤੁਸੀਂ ਬੜੇ ਬਖਤਾਵਰ ਤੇ ਭਾਗਾਂ ਵਾਲੇ ਹੋ। ਵਾਹਿਗੁਰੂ ਤੁਹਾਡੀ ਹਾਜ਼ਰੀ ਦਰ ਪ੍ਰਵਾਨ ਕਰੇ। ਤੁਸੀਂ ਦਾਤੇ ਦੀ ਗੋਦ ਵਿੱਚ ਬੈਠ ਕੇ ਗੁਰੂ ਦਾ ਜਸ ਸੁਣਿਆ। ਅੱਜ ਸਵੇਰੇ ਇੱਕ ਮੈਨੂੰ ਬੜਾ ਪੜ੍ਹਿਆ ਲਿਖਿਆ ਤੇ ਸਿਆਣਾ ਇਨਸਾਨ ਮਿਲਿਆ। ਉਹ ਕਹਿੰਦਾ, ਨੂਰ ਜੀ ਤੁਸੀਂ ਇੱਥੇ ਐਡਮਿੰਟਨ ਆਏ ਹੋ, ਪਿਛਲੇ ਸਾਲ ਵੀ ਆਏ ਸੀ। ਮੈਂ ਕਿਹਾ ਹਾਂ। ਐਤਕੀ ਆਏ ਹੋ, ਤੁਹਾਨੂੰ ਪ੍ਰਬੰਧਕਾਂ ਨੇ ਬੁਲਾਇਆ? ਮੈਂ ਕਿਹਾ ਹਾਂਜੀ, ਪ੍ਰਬੰਧਕਾਂ ਨੇ ਬੁਲਾਇਆ ਵੀ ਮਈ ਦਾ ਮਹੀਨਾ ਸਾਡੇ ਕੋਲ ਆਇਓ ਤੇ ਤੁਸੀਂ ਨਾ ਨਗਰ ਕੀਰਤਨ ਤੇ ਹਾਜ਼ਰੀ ਭਰਿਓ, ਅਸੀਂ ਤਾਂ ਆਏ ਹਾਂ। ਕਹਿੰਦੇ ਕਿੰਨੇ ਦਿਨ ਹੋਏ ਆਇਆਂ ਨੂੰ? ਮੈਂ ਕਿਹਾ ਅਠਾਰਾਂ ਦਿਨ ਹੋ ਗਏ, ਭਲਕੇ ਐਤਵਾਰ ਅਠਾਰਾਂ ਦਿਨ ਹੋ ਜਾਣੇ ਆ ਤੇ ਦਸ ਦਿਨ ਬਾਕੀ ਰਹਿ ਗਏ ਤੇ ਫਿਰ ਅਸੀਂ ਚਲੇ ਜਾਣਾ ਹੈ। ਉਹ ਕਹਿੰਦੇ ਅੱਛਾ, ਜਦੋਂ ਤੁਸੀਂ ਆਉਂਦੇ ਹੋ ਪੰਜਾਬ ਤੋਂ, ਇਹ ਜਿਹੜੀਆਂ ਟਿਕਟਾਂ ਦਾ ਖਰਚ ਹੁੰਦਾ ਤੁਹਾਨੂੰ ਪ੍ਰਬੰਧਕ ਦਿੰਦੇ ਜਿਨ੍ਹਾਂ ਨੇ ਬੁਲਾਇਆ? ਮੈਂ ਕਿਹਾ ਨਹੀਂ, ਬਿਲਕੁਲ ਪ੍ਰਬੰਧਕ ਨਹੀਂ ਦਿੰਦੇ। ਫਿਰ ਤੁਹਾਨੂੰ ਸੈਲਰੀ ਤਨਖਾਹ ਕਿੰਨੀ ਕੁ ਦਿੰਦੇ? ਇੱਕ ਮਹੀਨਾ ਤੁਹਾਡੇ ਚੌਂ ਬੰਦਿਆਂ ਕੋਲੋਂ ਕੀਰਤਨ ਕਰਵਾਇਆ, ਤੁਹਾਨੂੰ ਕੀ ਦੇਣਗੇ? ਮੈਂ ਕਿਹਾ ਉਹ ਵੀ ਨਹੀਂ, ਉਹਨਾਂ ਦੀ ਮਰਜ਼ੀ ਹੈ, ਕੋਈ ਦੇ ਦੇਣ ਤੇ ਦੇ ਦੇਣ ਤੇ ਨਾ ਦੇਣ ਤੇ ਨਾ ਵੀ ਦੇਣ। ਤੇ ਕਹਿੰਦੇ ਫਿਰ ਤੁਸੀਂ ਖਰਚਾ ਕਿੱਥੋਂ ਪੂਰਾ ਕਰਦੇ ਹੋ? ਮੈਂ ਕਿਹਾ ਜਿਹੜੇ ਗੁਰੂ ਦੇ ਸਿੱਖ ਹੈ ਨਾ, ਇਤਿਹਾਸ ਤੇ ਕੀਰਤਨ ਸੁਣਨ ਵਾਸਤੇ ਆਉਂਦੇ ਹੈ, ਇਹ ਸਾਡੀਆਂ ਟਿਕਟਾਂ ਪੂਰੀਆਂ ਕਰਦੇ ਆ। ਜਿਹੜਾ ਸਾਹਮਣੇ ਰੱਖਿਆ ਹੈ ਨਾ ਪਲਾਸਟਿਕ ਦਾ ਡੱਬਾ, ਇਹਦੇ ਵਿੱਚ ਜੇ ਕੋਈ ਤਿਲ ਫੁੱਲ ਪਾ ਦੇਵੇ, ਕਿਸੇ ਦੇ ਮਨ 'ਚ ਕੋਈ ਖੁਸ਼ੀ ਆਵੇ, ਇਹਨਾਂ ਦੀਆਂ ਅਸੀਂ ਟਿਕਟਾਂ ਲੈਂਦੇ ਹਾਂ ਤੇ ਇਹਨਾਂ ਦਾ ਹੀ ਅਸੀਂ ਹੈਲਥ ਇੰਸ਼ੋਰੈਂਸ ਕਰਵਾਉਂਦੇ ਹਾਂ। ਇੱਦਾਂ ਉਹ ਕਹਿੰਦੇ ਫਿਰ ਤੁਹਾਨੂੰ ਕੀ ਬਚਿਆ? ਮੈਂ ਕਿਹਾ ਸਾਨੂੰ ਕੀ ਬਚਿਆ ਇਹ ਤਾਂ ਗੁਰੂ ਗੋਬਿੰਦ ਸਿੰਘ ਨੂੰ ਪਤਾ ਹੈ ਨਾ, ਜਿਹਦਾ ਅਸੀਂ ਜਸ ਤੇ ਸਿਫਤ ਸਲਾਹ ਕਰਦੇ ਹਾਂ, ਉਹਨੂੰ ਹੀ ਸਾਡਾ ਫਿਕਰ ਹੈ ਤੇ ਕਿਸੇ ਬੰਦੇ ਨੂੰ ਸਾਡਾ ਬਹੁਤਾ ਫਿਕਰ ਨਹੀਂਗਾ। ਗੁਰੂ ਮਹਾਰਾਜ ਕਿਰਪਾ ਕਰੇ। ਇਹ ਗੁਰੂ ਕੀ ਸੰਗਤ ਦੇ ਆਸਰੇ ਪਿਛਲੇ ਚਾਲੀ ਸਾਲਾਂ ਤੋਂ ਅਸੀਂ ਸਿੱਖੀ ਦਾ ਪ੍ਰਚਾਰ ਕਰ ਰਹੇ ਹਾਂ, ਪਰ ਹੁਣ ਵਾਹਿਗੁਰੂ ਦੀ ਐਸੀ ਕਿਰਪਾ ਹੈ ਕਿ ਢਾਡੀ ਜਥਿਆਂ ਦੀ ਨਰਾਦਰੀ ਹੋ ਰਹੀ ਹੈ। ਕੋਈ ਸੁਣਨ ਵਾਸਤੇ ਤਿਆਰ ਨਹੀਂ, ਨਾ ਕਿਸੇ ਕੋਲ ਕੋਈ ਇਸੇ ਪ੍ਰਕਾਰ ਕਲਾ ਹੈ, ਨਾ ਕਿਸੇ ਨੇ ਕੋਈ ਐਜੂਕੇਸ਼ਨ ਪ੍ਰਾਪਤ ਕੀਤੀ, ਆਪਣੀ ਮਰਜ਼ੀ ਨਾਲ ਜੋ ਮੂੰਹ ਵਿੱਚ ਆਉਂਦਾ ਬੋਲੀ ਜਾ ਰਹੇ ਨੇ। ਪਰ ਗੁਰੂ ਮਹਾਰਾਜ ਕਿਰਪਾ ਕਰੇ, ਇਹ ਜਿਹੜੀ ਕਲਾ ਗੁਰੂ ਹਰਗੋਬਿੰਦ ਸਾਹਿਬ ਨੇ ਚਲਾਈ ਸੀ ਨਾ, ਹੁਣ ਆਉਣ ਵਾਲੇ ਜ਼ਮਾਨੇ ਵਿੱਚ ਮੱਧਮ ਪੈ ਰਹੀ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਦੋਂ ਢਾਡੀ ਬੁਲਾਏ ਸੀ ਨਾ, ਉਹਨਾਂ ਨੂੰ ਹਾਥੀ ਨਾਮ ਦੇ ਦਿੱਤਾ। ਮਹਾਰਾਜ ਨੇ ਕਿਹਾ ਇਹਨਾਂ ਦੀਆਂ ਢੱਡਾਂ ਸੋਨੇ ਨਾਲ ਮੜ੍ਹ ਦਿਓ, ਕਿਤੇ ਗਰੀਬ ਨਾ ਆਉਣ। ਸਤ ਉਹ ਕਹਿਣ ਲੱਗੇ ਮਹਾਰਾਜ ਅਸੀਂ ਗਰੀਬ ਬੰਦੇ ਹਾਥੀ ਦਾ ਕੀ ਕਰਨਾ ਹੈ? ਮਹਾਰਾਜ ਕਹਿੰਦੇ ਹਾਥੀ ਤੇ ਬਹਿ ਕੇ ਆਇਓ, ਲੋਕ ਗੱਲਾਂ ਕਰਨਗੇ ਵੀ ਗੁਰੂ ਹਰਗੋਬਿੰਦ ਸਾਹਿਬ ਦੇ ਦਰਬਾਰ ਤੇ ਢਾਡੀ ਜਾ ਰਹੇ ਨੇ ਸੁਰ ਸਿੰਘ ਪਿੰਡ ਤੋਂ ਤੇ ਜਵਾਨ ਹਾਥੀ ਤੇ ਬੈਠੇ ਨੇ। ਔਰ ਜਿਹੜੇ ਗੁਰੂ ਦੀ ਵਾਰ ਗਾਉਣੀ ਹੈ, ਜੋ ਗੁਰੂ ਨੇ ਹੀ ਤੁਹਾਨੂੰ ਗਰੀਬ ਰਹਿਣ ਦਿੱਤਾ ਤੇ ਕਾਹਦੇ ਗੁਰੂ ਕੇ ਢਾਡੀ ਹੈ। ਗੁਰੂ ਹਰਗੋਬਿੰਦ ਸਾਹਿਬ ਨੇ ਬੜਾ ਮਾਣ ਸਤਿਕਾਰ ਦਿੱਤਾ ਸੀ।
ਪਰ ਹੁਣ ਉਹ ਜਿਹੜਾ ਮਾਨ ਸਤਿਕਾਰ ਆਹਿਸਤਾ ਆਹਿਸਤਾ ਖੁੱਸਦਾ ਜਾ ਰਿਹਾ ਹੈ। ਮੈਂ ਅਰਦਾਸ ਕਰਦਾ, ਵਾਹਿਗੁਰੂ ਮੇਰੀ ਕੌਮ ਦੇ ਨਵੇਂ ਨੌਜਵਾਨ ਬੱਚੇ ਉਹ ਸਰੰਗੀ ਦੀ ਕਲਾ ਸਿੱਖਣ, ਢੱਡਾਂ ਵਜਾਉਣ, ਇਸਤਰੀ ਪੜ੍ਹਨ, ਉਹਨੂੰ ਸੰਗਤ ਦੇ ਸਾਹਮਣੇ ਪ੍ਰਦਰਸ਼ਨੀ ਕਿਵੇਂ ਕਰਨੀ ਹੈ, ਤਾਂ ਹੀ ਗੁਰੂ ਮਹਾਰਾਜ ਦੀ ਇਹ ਕਲਾ ਜੀਵਤ ਰਹੇਗੀ। ਨਹੀਂ ਤੇ ਗੁਰੂ ਸਾਹਿਬਾਂ ਦੀ ਹਿਸਟਰੀ, ਉਹਨਾਂ ਦਾ ਇਤਿਹਾਸ ਇੱਦਾਂ ਮੁੱਕਦਾ ਮੁੱਕਦਾ ਮੁੱਕ ਜਾਏਗਾ। ਗੁਰੂ ਮਹਾਰਾਜ ਕਿਰਪਾ ਕਰੇ। ਸੰਗਤ ਜਿਹੜੀ ਹੈ ਨਾ, ਇਹ ਜਾਣਕਾਰ ਹੈ, ਇਹਨਾਂ ਨੂੰ ਪਤਾ ਹੈ। ਗੁਰੂ ਮਹਾਰਾਜ ਕਿਰਪਾ ਕਰੇ। ਇਹ ਕੌਮ ਦਾ ਬੂਟਾ ਲਾਇਆ ਹੈ ਬਾਬੇ ਨਾਨਕ ਨੇ, ਇਹਦੀਆਂ ਜੜ੍ਹਾਂ ਵਿੱਚ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਖੂਨ, ਪਾਣੀ ਦੀ ਥਾਂ ਤੇ ਖੂਨ ਪਾਇਆ ਹੈ ਤੇ ਦਸ਼ਮੇਸ਼ ਪਿਤਾ ਨੇ ਬਾਪੂ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸ਼ਹੀਦ ਕਰਵਾਇਆ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਦੇ ਬਾਈ ਮੈਂਬਰ ਸ਼ਹੀਦ ਕਰਵਾ ਦੇ ਨੇ। ਇਹ ਬੂਟਾ ਹਰਿਆ ਭਰਿਆ ਰੱਖਣ ਵਾਸਤੇ ਮੁਰਝਾਏਗਾ ਨਹੀਂ, ਕੁਮਲਾਏਗਾ ਨਹੀਂ। ਗੁਰੂ ਮਹਾਰਾਜ ਕਿਰਪਾ ਕਰੇ, ਸਦਾ ਵਾਸਤੇ ਖੁਸ਼ਬੂਈਆਂ ਵੰਡਦਾ ਰਹੇ, ਇਹਦੇ ਗੁੰਚੇ ਦੇ ਫੁੱਲ ਕਦੇ ਕੁਮਲਾਉਣ ਨਾ, ਚੜ੍ਹਦੀ ਕਲਾ ਵਿੱਚ ਰਹੇ। ਤੁਹਾਡਾ ਸਭ ਦਾ ਧੰਨਵਾਦ। ਤੁਸੀਂ ਜਿੰਨੇ ਵਿਦਵਾਨ ਪੰਜਾਬ ਤੋਂ ਇੱਥੇ ਵਿਦੇਸ਼ਾਂ ਵਿੱਚ ਆਉਂਦੇ, ਉਹਨਾਂ ਦਾ ਮਾਣ ਸਤਿਕਾਰ ਕਰਦੇ ਹੋ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦਾ ਬਲ ਤੇ ਆਪਣੇ ਚਰਨਾਂ ਦਾ ਪਿਆਰ ਬਖਸ਼ੇ। ਭੁੱਲਾਂ ਚੁੱਕਾਂ ਦੀ ਖਿਮਾ, ਪਿਆਰ ਵਿੱਚ ਆਓ ਤੇ ਆਗਿਆ ਬਖਸ਼ੋ। ਹੁਣ ਆਨੰਦ ਸਾਹਿਬ ਦੀ ਬਾਣੀ ਦੀਆਂ ਛੇ ਪੌੜੀਆਂ ਦਾ ਜਾਪ ਹੋਏਗਾ, ਫਿਰ ਸੰ ਠੀਕ ਹੈ। ਕੱਲ੍ਹ ਨੂੰ ਤੁਹਾਨੂੰ ਪਤਾ ਹੈ ਨਾ, ਭੈਣਾਂ ਨੂੰ ਵੀ ਪਤਾ ਹੈ ਤੇ ਵੀਰਾਂ ਨੂੰ ਵੀ, ਨਗਰ ਕੀਰਤਨ ਹੈ ਕੱਲ੍ਹ। ਪੰਜ ਪਿਆਰੇ ਸਾਹਿਬਾਨਾਂ ਦਾ ਆਗਮਨ ਦਿਹਾੜਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਵਿੱਚ ਸਿਰਜਣਾ ਕੀਤੀ ਸੀ। ਉਹ ਦਿਨ ਹਰ ਸਾਲ ਮਈ ਮਹੀਨੇ ਵਿੱਚ ਐਡਮਿੰਟਨ ਵਿੱਚ ਮਨਾਇਆ ਜਾਂਦਾ ਹੈ। ਪ੍ਰਬੰਧਕਾਂ ਵਿੱਚ ਬੜਾ ਪਿਆਰ ਹੈ, ਸਤਿਕਾਰ ਹੈ, ਉਤਸ਼ਾਹ ਹੈ। ਆਈਆਂ ਸੰਗਤਾਂ ਦਾ ਸਤਿਕਾਰ ਹੋਏਗਾ, ਸਭ ਨੂੰ ਮਾਣ ਮਿਲੇਗਾ, ਆਪਾਂ ਹਾਜ਼ਰੀ ਭਰਾਂਗੇ, ਆਪਣੇ ਦੁੱਖ ਦਲਿੱਦਰ ਹਟਣਗੇ। ਗੁਰੂ ਮਹਾਰਾਜ ਕਿਰਪਾ ਕਰਕੇ ਸਾਡੇ ਭਲੇ ਵਾਸਤੇ ਅਰਦਾਸ ਕਰਨਗੇ। ਕਈ ਵਾਰ ਤਾਂ ਬੰਦੇ ਨੂੰ ਚੇਤਾ ਹੀ ਨਹੀਂ ਰਹਿੰਦਾ ਗੁਰਦੁਆਰੇ ਆ ਕੇ ਮੈਂ ਅਰਦਾਸ ਕੀ ਕਰਨੀ ਆ, ਤੇ ਸਤਿਗੁਰੂ ਨੂੰ ਚਾਅ ਰਹਿੰਦਾ ਦਾਤਾਂ ਵਰਤਾਉਣ ਦਾ, ਸਾਨੂੰ ਨਹੀਂ ਤਰੀਕਾ ਆਉਂਦਾ ਝੋਲੀਆਂ ਫੈਲਾਉਣ ਦਾ। ਮਹਾਰਾਜ ਨੂੰ ਬੜਾ ਚਾਅ ਹੈ ਕਿ ਕੋਈ ਦਿਨ ਸੁੱਧ ਹੋਵੇ, ਮੇਰੇ ਧੀਆਂ ਪੁੱਤਰ ਇਕੱਠੇ ਹੋਣ ਤੇ ਮੈਂ ਇਹਨਾਂ ਦੀਆਂ ਝੋਲੀਆਂ ਭਰ ਦੇਵਾਂ, ਪਰ ਸਾਨੂੰ ਪਤਾ ਹੀ ਨਹੀਂ ਵੀ ਝੋਲੀ ਕਿੱਦਾਂ ਫੈਲਾਉਣੀ ਹੈ, ਕਿੱਦਾਂ ਅਰਦਾਸ ਕਰਨੀ ਹੈ। ਬੰਦਾ ਕਹਿੰਦਾ ਮੈਂ ਸਰਦਾਰਾਂ ਦਾ ਪੁੱਤ ਹੈ, ਉਹਦਾ ਨੰਗਾ ਮੁੰਗਾ ਹੀ ਤੁਰਿਆ ਫਿਰਦਾ, ਉਹਨੂੰ ਇਹ ਨਹੀਂ ਪਤਾ ਵੀ ਅੱਜ ਖਾਲਸੇ ਪੰਥ ਦਾ ਦਿਨ, ਮੈਂ ਸਿਰ ਤੇ ਦਸਤਾਰ ਹੀ ਸਜਾ ਲਵਾਂ, ਕੋਈ ਅਰਦਾਸ ਕਰ ਲਵਾਂ, ਕੋਈ ਗੁਰੂ ਦੀ ਕਿਰਪਾ ਹੋ ਜਾਏਗੀ। ਤਾਂ ਮਹਾਰਾਜ ਕਹਿੰਦੇ ਦੁਨੀਆ ਵਾਲਿਓ, ਸਤਿਗੁਰਾਂ ਨੂੰ ਚਾਅ ਹੁੰਦਾ ਦਾਤਾਂ ਵਰਤਾਉਣ ਦਾ। ਗੁਰੂ ਨੂੰ ਚਾਅ ਹੈ ਕਿ ਬਾਬੇ ਨਾਨਕ ਦੇ ਘਰ ਵਿੱਚ ਬੜੀਆਂ ਦਾਤਾਂ ਨੇ, ਲੋਕਾਂ ਦੀਆਂ ਝੋਲੀਆਂ ਭਰ ਦਈਏ। ਪਰ ਸਿੱਖ ਇੰਨੇ ਭੁਲੱਕੜ ਨੇ, ਸਾਨੂੰ ਨਹੀਂ ਤਰੀਕਾ ਆਉਂਦਾ ਝੋਲੀਆਂ ਫੈਲਾਉਣ ਦਾ, ਕਿਵੇਂ ਝੋਲੀ ਫੈਲਾਉਣੀ ਹੈ, ਕਿਵੇਂ ਖੁਸ਼ੀ ਲੈਣੀ ਹੈ। ਵਾਹਿਗੁਰੂ ਕਰੇ ਅਸੀਂ ਸੰਗਤ ਕਰੀਏ ਤੇ ਆਹਿਸਤਾ ਆਹਿਸਤਾ ਇਹ ਢੰਗ ਤਰੀਕਾ ਸਾਡੀ ਝੋਲੀ ਵਿੱਚ ਪਵੇ, ਇਹ ਅਰਦਾਸ ਹੈ। ਕੱਲ੍ਹ ਨੂੰ ਨਗਰ ਕੀਰਤਨ ਵਿੱਚ ਹੁੰਮ ਹੁਮਾ ਕੇ ਪਹੁੰਚਿਓ, ਅਰਦਾਸਾਂ ਕਰਿਓ, ਵਾਹਿਗੁਰੂ ਸਾਡੇ ਬੱਚੇ ਬੱਚੀਆਂ ਦੀ ਸੀਸ ਤੇ ਮਿਹਰ ਭਰੇ ਹੱਥ ਰੱਖਿਓ, ਇਹਨਾਂ ਦੀ ਝੋਲੀ ਵਿੱਚ ਖੈਰ ਪਾਇਓ। ਤੁਸੀਂ ਵੀ ਤਾਂ ਆਪਣੇ ਪੁੱਤਰਾਂ ਨੂੰ ਅਮਰੀਕਾ ਕੈਨੇਡਾ ਭੇਜ ਸਕਦੇ ਸੀ, ਤੁਸੀਂ ਨੀਹਾਂ ਵਿੱਚ ਚਿਣਵਾ ਲਏ।
ਤੁਸੀਂ ਚਮਕੌਰ ਦੇ ਮੈਦਾਨ ਵਿੱਚ ਜਾ ਕੇ ਆਪਣੀਆਂ ਅੱਖੀਆਂ ਦੇ ਸਾਹਮਣੇ ਸ਼ਹੀਦ ਕਰਵਾ ਲਏ, ਤੁਸੀਂ ਲਾਲਚ ਨਹੀਂ ਕੀਤਾ ਪਰ ਅਸੀਂ ਕਰ ਲਿਆ। ਮਹਾਰਾਜ ਹੁਣ ਕਿਰਪਾ ਕਰੋ, ਜਿਹੜੀ ਸਿੱਖੀ ਦੀ ਦਾਤ ਸੀ ਨਾ ਸਾਡੇ ਪੱਲੇ ਵੀ ਪਾਓ। ਇਹ ਅਰਦਾਸਾਂ ਆਪਾਂ ਕੱਲ੍ਹ ਨੂੰ ਕਰਾਂਗੇ ਉੱਥੇ ਨਗਰ ਕੀਰਤਨ ਵਿੱਚ, ਤੇ ਗੁਰੂ ਸਾਡੀ ਬੌੜੀ ਕਰੇਗਾ, ਸਾਡੀ ਇੱਜ਼ਤ ਤੇ ਪਰਤ ਪਾ ਲੇਗਾ। ਤੁਹਾਡਾ ਧੰਨਵਾਦ ਹੈ, ਤੁਸੀਂ ਹੁੰਮ ਹੁਮਾ ਕੇ ਪਹੁੰਚਿਓ। ਗੁਰੂ ਮਹਾਰਾਜ ਕਿਰਪਾ ਕਰੇ। ਤੁਸੀਂ ਨਾ ਕੇਵਲ ਗੁਰੂ ਦੀ ਗੋਦ ਵਿੱਚ ਬੈਠ ਕੇ ਗੁਰਬਾਣੀ ਦਾ ਜਸ ਸੁਣਿਆ, ਸਗੋਂ ਬੇਅੰਤ ਮਾਇਆ ਭੇਟਾ ਕੀਤੀ ਹੈ। ਵਾਹਿਗੁਰੂ ਕਰੇ। ਮੈਂ ਸਾਰੀਆਂ ਭੈਣਾਂ ਦਾ, ਵੀਰਾਂ ਦਾ ਧੰਨਵਾਦ ਕਰਦਾ ਹਾਂ। ਤੁਹਾਡੇ ਵੱਲੋਂ ਕੀਤੀ ਹੋਈ ਸੇਵਾ ਮੇਰੇ ਦਾਤੇ ਦੇ ਦਰ ਪ੍ਰਵਾਨ ਹੋਵੇ, ਤੁਹਾਡਾ ਬੀਜਿਆ ਪ੍ਰਫੁੱਲਤ ਹੋਵੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦਾ ਬਲ ਤੇ ਆਪਣੇ ਚਰਨਾਂ ਦਾ ਪਿਆਰ ਬਖਸ਼ੇ। ਆਓ ਹੁਣ ਆਨੰਦ ਸਾਹਿਬ ਦੀ ਬਾਣੀ ਦੀਆਂ ਛੇ ਪੌੜੀਆਂ ਦਾ ਜਾਪ, ਫਿਰ ਆਪਾਂ ਸਾਰੇ ਸੰਪੂਰਨਤਾ ਦੀ ਅਰਦਾਸ ਵਿੱਚ ਸ਼ਾਮਲ ਹੋਵਾਂਗੇ।
ਰਾਮ ਕਲੀ ਮਹਲਾ ਤੀਜਾ, ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਆਨੰਦ ਪਿਆ ਮੇਰੀ ਮਾਏ,
ਸਤਿਗੁਰੂ ਮੈਂ ਪਾਇਆ,
ਸਤਿਗੁਰ ਤਾ ਪਾਇਆ ਸਹਿਜ ਸੇਤੀ,
ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ,
ਸ਼ਬਦ ਗਾਵਣ ਆਈਆਂ।
ਸਬਦੋ ਗਾਵੋ ਹਰੀ
ਤੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ,
ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ
ਸਦਾ ਰਹੋ ਹਰਿ ਨਾਲੇ,
ਨਾਲ ਰਹੋ ਤੂੰ ਮਨ ਮੇਰੇ,
ਦੁੱਖ ਸਭ ਵਿਸਾਰਨਾ।
ਅੰਗੀਕਾਰ ਉਹ ਕਰੇ ਤੇਰਾ,
ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ,
ਸੋ ਕਿਉ ਮਨਹੁ ਵਿਸਾਰੇ।
ਕਹੈ ਨਾਨਕ ਮਨ ਮੇਰੇ,
ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ
ਕਿਆ ਨਹੀਂ ਕਰ ਤੇਰੇ,
ਘਰ ਤਾਂ ਤੇਰੇ ਸਭ ਕਿਛ ਹੈ,
ਜਿਸ ਦੇਹਿ ਸੋ ਪਾਵੇ।
ਸਦਾ ਸਿਫਤ ਸਲਾਹ
ਤੇਰੀ, ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ,
ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ
ਸਾਹਿਬ ਕਿਆ ਨਹੀਂ ਕਰ ਤੇਰੇ,
ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ।
ਜਿਨ ਭੁੱਖਾਂ ਸਭ ਗਵਾਈਆਂ,
ਕਰ ਸ਼ਾਂਤ ਸੁਖ ਮਨ ਆਏ ਵਸਿਆ,
ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟਹੁ,
ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ,
ਸ਼ਬਦ ਧਰੋ ਪਿਆਰੋ,
ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤੇ ਕਰ ਸੁਭਾਗੈ, ਕਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਾਰ ਪੰਚ ਦੂਤ ਤੁਧ ਵਾਸ ਕੀਤੇ,
ਤਾਰਿਆ। ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁਧ ਜਿਨ ਕਉ,
ਸੇ ਨਾਮ ਹਰਿ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ,
ਕਰ ਅਨਹਦ ਵਾਜੇ।
ਅਨੰਦ ਸੁਣੋ ਵਡ ਭਾਗੀ ਹੋ,
ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪਾਇਆ,
ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ
ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਸਰਸੇ
ਸਰਸੇ ਪੂਰੇ ਗੁਰ ਤੇ ਜਾਣੀ।
ਸੁਣ ਕੇ ਪੁਨੀਤ ਕਹਤੇ ਪਵਿੱਤ
ਪਵਿੱਤ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੁਰੇ ਪਵਨ ਗੁਰੂ ਪਾਣੀ ਪਿਤਾ,
ਅਨਹਦ ਤੁਰੇ ਸਲੋਕ। ਪਾਣੀ ਮਾਤਾ ਧਰਤ ਮਹਤ।
ਦਿਵਸ ਰਾਤ ਦੋਇ ਦਾਈ ਦਾਇਆ।
ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ
ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ,
ਏਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ।
ਕੇਤੀ ਛੁੱਟੀ ਨਾਲ। ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।